ਸਰ ਸੁਰਜੀਤ ਸਿੰਘ ਜੀ ਰੱਖੜਾ ਬੋਲੇ ਸੋ ਨਿਹਾਲ। ਸ਼ਰਮਾ ਜੀ ਨੇ ਸਾਰੀ ਸੰਗਤ ਸਵਾਗਤ ਕਰ ਰਹੀ ਹੈ। ਜੀ ਆਇਆਂ ਨੂੰ।
ਸ਼੍ਰੋਮਣੀ ਅਕਾਲੀ ਦਲ ਰਾਜ ਕਰੇਗਾ, ਰਾਜ ਕਰੇਗਾ। ਦੇਖ ਤੇ ਦੇਖ।
ਜਾਂਦਾ ਵੀ ਕਚਹਿਰੀ ਤਹਿਸੀਲਦਾਰ ਨੂੰ ਕਹੋ, ਨਾਲ ਤਹਿਸੀਲਦਾਰ ਨਾ ਕਹੋ, ਮੈਨੂੰ ਤਾਂ ਕਿਸੇ ਹੋਰ ਵੱਡੇ ਅਫਸਰ ਨੂੰ ਕਹਾ ਲਓ।
ਸਾਬਕਾ ਸਰਪੰਚ ਸਾਹਿਬ ਬਹਾਦਰ ਸਿੰਘ ਜੀ, ਜਗਜੀਤ ਸਿੰਘ ਜੀ, ਦਾਗ ਸਿੰਘ ਜੀ, ਆਕਾਸ਼ਦੀਪ ਜੀ, ਅੰਮ੍ਰਿਤਪਾਲ। ਅਕਾਲੀ ਦਲ ਦਾ ਗੜ੍ਹ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਮੋਰਚੇ 'ਚ ਇਸ
ਸਾਰੀਆਂ ਵੋਟਾਂ ਆਪਾਂ ਨੇ ਪਾਉਣੀਆਂ ਨੇ, ਆਪਾਂ ਘਰ ਘਰ ਜਾ ਕੇ ਇੱਕ ਇੱਕ ਵੋਟ ਆਪ ਪਾਉਣੀ ਆ।
ਵੀਰੇ ਵੀਰੇ ਇਹਨੂੰ ਕਹ ਪਿੱਛੇ ਨੂੰ ਹੋ ਜਾ।
ਸੋ ਇੱਕ ਬਹੁਤ ਇੰਪੋਰਟੈਂਟ ਦਿਨ ਇੱਕ ਤਰੀਕ ਦਾ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ।
ਯਾਰ ਫਿਰ ਨੌ ਬੋਲੇ ਜੁਆਇਨ ਬੁਲਾ ਮੁੰਡੇ ਜਿਹੜੇ ਜਦ ਨੂੰ ਜੁਆਇਨ।
ਇਸ ਤੋਂ ਬਾਅਦ ਜਸਵਿੰਦਰ ਸਿੰਘ ਜੀ ਜੋ ਕਾਂਗਰਸ ਪਾਰਟੀ ਤੋਂ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ।
N K Sharma ਜੀ, ਕਿਸ ਤਰ੍ਹਾਂ ਲੱਗ ਰਿਹਾ ਜਿਹੜਾ ਅੱਜ ਅ, ਪ੍ਰਚਾਰ ਕਿਹੜੇ ਕਿਹੜੇ ਪਿੰਡਾਂ 'ਚ ਹੋ ਰਿਹਾ ਤੇ ਕਿੰਨਾ ਕੁ ਰਿਸਪੌਂਸ?
ਪਰਮਾਤਮਾ ਦੀ ਕਿਰਪਾ ਭਾਜੀ, ਲਾਲਕਾ ਸਾਹਿਬ ਨਾਲ ਨਾਭਾ ਹਲਕੇ 'ਚ ਆਇਆ ਔਰ ਤੁਸੀਂ ਦੇਖੋ ਇੱਧਰ ਨੂੰ ਕਰ, ਤੁਸੀਂ ਦੇਖੋ ਵੀ ਸੰਤਾਲੀ ਡਿਗਰੀ ਟੈਂਪਰੇਚਰ 'ਚ ਹਜ਼ਾਰਾਂ ਦਾ ਇਕੱਠ, ਮਤਲਬ ਰੈਲੀਆਂ ਹੀ ਹੋ ਰਹੀਆਂ।
ਖੜ ਗਈ। ਹਾਂਜੀ।
ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਇਸ ਇਕੱਠ ਤੋਂ ਇਹ ਗੱਲ ਬਿਲਕੁਲ ਕਲੀਅਰ ਹੁੰਦੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈਗਾ।
N K Sharma ਜੀ, ਜਿਹੜੇ ਅ, ਉੱਨੀ ਪਿੰਡ ਜਿਹੜੇ ਨਾਭੇ ਦੇ ਇਹੋ ਜਿਹੇ ਰਹਿ ਗਏ ਜਿੱਥੇ ਰਾਸ਼ਨ ਵੰਡਿਆ ਨਹੀਂ ਗਿਆ ਪਿਛਲੀ ਸਰਕਾਰ ਤੋਂ, ਇਹ ਪਿਛਲੀ ਵਾਰ ਦੇ, ਕੀ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਲੋਕ ਰਾਸ਼ਨ ਤੋਂ ਵਾਂਝੇ ਰਹਿੰਦੇ ਨੇ, ਰਾਸ਼ਨ ਤੋਂ ਜਿਹੜੇ ਲੋਕ ਵਾਂਝੇ ਰਹਿੰਦੇ ਨੇ, ਕੀ ਲੱਗਦਾ ਤੁਸੀਂ ਆਵਾਜ਼ ਚੁੱਕੋਗੇ ਜਿਹੜੇ ਉੱਨੀ ਪਿੰਡ ਪਿਛਲੀ ਵਾਰ ਕਣਕ ਤੋਂ ਰਹਿ ਗਏ?
ਕੋਈ ਨਹੀਂ, ਮੈਂ ਦਵਾਂਗਾ, ਮੈਂ ਦਵਾਂਗਾ ਹੱਸ। ਭਾਜੀ, ਇਹ ਨਾ ਰਿਵਾਜ ਹੋ ਗਿਆ, ਦੋ ਟਰਮਾਂ ਹੋ ਗਈਆਂ, ਰੱਜ ਕੇ ਝੂਠ ਬੋਲ ਕੇ ਸਰਕਾਰਾਂ ਬਣਾ ਲਈਆਂ। ਬਾਅਦ 'ਚ ਜਿਹੜੀਆਂ ਬਾਦਲ ਸਾਹਿਬ ਨੇ ਸਕੀਮਾਂ ਜਾਰੀ ਕਰੀਆਂ ਸੀ, ਉਹ ਸਕੀਮਾਂ ਬੰਦ ਕਰ ਦੀਆਂ ਸਾਰੀਆਂ ਹੀ। ਤੁਸੀਂ ਦੇਖੋ, ਕਦੇ ਤਾਂ ਕਹਿੰਦੇ ਤੇ ਘਿਓ ਚਾਹ ਚੀਨੀ ਦੇਵਾਂਗੇ, ਹਰ ਘਰ ਨੌਕਰੀ ਦੇਵਾਂਗੇ, ਕਾਂਗਰਸੀ ਕਹੇ ਕਰਾਂ ਤੇ ਇਹ ਕਹਿੰਦੇ ਤੇ ਹਜ਼ਾਰ ਰੁਪਈਆ ਦੇਵਾਂਗੇ। ਦੇਣਾ ਤਾਂ ਕਿਆ, ਕੱਲੀ ਕਣਕ ਨਹੀਂ, ਜਿਹੜੀ ਕਣਕ ਆਪਾਂ ਤੀਹ ਕਿਲੋ ਦਿੰਦੇ ਤੇ ਉਹ ਪੰਜ ਕਿਲੋ ਤੇ ਆ ਗਈ, ਉਹ ਵੀ ਨਹੀਂ, ਬਹੁਤ ਤੀਹ ਉੱਨੀ ਪਿੰਡਾਂ 'ਚ ਉਹ ਵੀ ਨਹੀਂ ਮਿਲੀ ਕਿਸੇ ਗਰੀਬ ਨੂੰ।
ਉਹ ਵੀ ਨਹੀਂ ਆਈ ਕਈ ਉੱਨੀ ਪਿੰਡ।
ਔਰ ਮੈਨੂੰ ਲੱਗਦਾ ਵੀ ਆ ਇਲੈਕਸ਼ਨਾਂ ਤੋਂ ਬਾਅਦ ਟੋਟਲੀ ਉਹ ਬੰਦ ਕਰ ਦੇਣਗੇ। ਸੋ ਅਜੇ ਤਾਂ ਇਲੈਕਸ਼ਨ ਆ, ਤੁਸੀਂ ਦੇਖੋ ਵੀ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਜੇ ਪੂਰੀ ਕਣਕ ਨਹੀਂ ਦੇ ਸਕ ਰਹੇ, ਇਲੈਕਸ਼ਨਾਂ ਤੋਂ ਬਾਅਦ ਇਹ ਕਿਆ ਕਰਨਗੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਮਹਾਰਾਣੀ ਪਰਨੀਤ ਕੌਰ ਦੇ।
ਇਹ ਸਾਡੀ ਅਚੀਵਮੈਂਟ ਆ ਜੀ।
ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਇੰਨਾ ਜ਼ੋਰ ਲਾਇਆ, ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਵੀ ਪਟਿਆਲੇ ਦੀ ਚੋਣ ਆ ਜਿਹੜੀ ਇੱਕ ਪਾਸੇ ਹੋ ਗਈ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤ ਰਿਹਾ ਹੈਗਾ। ਸੋ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਬਣਾ ਬੁਲਾਉਣ ਵਾਸਤੇ ਜਿਹੜੇ ਕਹਿੰਦੇ ਤੇ ਵੀ ਇਸ ਹਲਕੇ 'ਚ ਮਹਾਰਾਜੇ ਚੋਣ ਲੜ ਰਹੇ ਆ, ਰਾਇਲ ਫੈਮਿਲੀ ਚੋਣ ਲੜ ਰਹੀ ਆ, ਮੈਨੂੰ ਕਹਿੰਦੇ ਤੇ ਤੇਰੀ ਔਕਾਤ ਕਿਆ ਆ ਉਹਨਾਂ ਦੇ ਸਾਹਮਣੇ, ਅੱਜ ਉਹਨਾਂ ਨੂੰ ਮਜਬੂਰ ਹੋ ਕੇ ਪ੍ਰਧਾਨ ਮੰਤਰੀ ਜੀ ਨੂੰ ਬੁਲਾਉਣਾ ਪਿਆ।